ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਜੀ, ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਸਾਡੀ ਇੰਨੀ ਸਪੋਰਟ ਕਰਦੇ ਹੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਤੇ ਬਾਕੀ ਤੁਸੀਂ ਦੱਸ ਦਿਆ ਕਰੋ ਜੇ ਸਾਡੇ ਬਲੌਗ ਸਹੀ ਲੱਗਦੇ ਆ ਤਾਂ ਠੀਕ ਆ, ਜੇ ਥੋੜੀ ਕਮੀ ਪੇਸ਼ੀ ਹੁੰਦੀ ਆ ਦੱਸ ਦਿਆ ਕਰੋ ਵੀ ਤੁਸੀਂ ਐਵੇਂ ਬਣਾਵੋ, ਅਸੀਂ ਉਵੇਂ ਬਣਾ ਲਿਆ ਕਰਾਂਗੇ। ਤੇ ਮੈਂ ਤੇ Lucky ਅੱਜ ਚੱਲੇ ਆ ਰਾਮਪੁਰਾ ਫੂਲ। ਹਾਂਜੀ, ਰਾਮਪੁਰਾ ਫੂਲ ਚੱਲੇ ਆ ਅਸੀਂ। ਉੱਥੇ ਕੋਈ ਗੱਡੀਆਂ ਨੇ, ਉਹਨਾਂ ਦੀ ਗੱਡੀਆਂ ਦੀ ਪ੍ਰਮੋਸ਼ਨ ਕਰਨੀ ਆ ਜੀ। ਤੁਸੀਂ ਬਲੌਗ ਨਾਲ ਜੁੜੇ ਰਹੋ ਜੀ। 10 ਵੱਜ ਗਏ, ਅਸੀਂ ਬੱਸ ਅੱਡਾ ਪਹੁੰਚ ਗਏ, ਲੁਧਿਆਣਾ ਬੱਸ ਅੱਡਾ। ਤੇ ਸਾਨੂੰ 3.5 ਘੰਟੇ ਲੱਗ ਜਾਣੇ ਆ ਰਾਮਪੁਰੇ ਆਉਣ ਤੇ। ਤੁਹਾਨੂੰ ਪਤਾ ਬੱਸ ਕਿੰਨੀ ਜਗ੍ਹਾ ਖੜਦੀ ਵੀ ਆ, ਫਿਰ ਉੱਥੇ ਤੱਕ ਜਾਂਦੇ ਭੁੱਖ ਵੀ ਬੜੀ ਲੱਗ ਜਾਣੀ ਹੈ। ਪਹਿਲਾਂ ਕੁਝ ਖਾਣ ਪੀਣ ਨੂੰ ਲੈ ਲਈਏ, ਮੈਨੂੰ ਭੁੱਖ ਵੀ ਬੜੀ ਲੱਗਦੀ ਆ। ਰਾਮਪੁਰਾ ਫੂਲ ਪਹੁੰਚ ਚੁੱਕੇ ਆਂਗੇ ਤੇ ਅਸੀਂ 10:30 ਵਜੇ ਚੱਲੇ ਸੀਗੇ, 1 ਦਾ ਟਾਈਮ ਹੋ ਗਿਆ ਤੇ ਸਾਨੂੰ ਲੈਣ ਆਉਂਦੇ ਆ ਉਹ। ਤੁਸੀਂ ਬਲੌਗ ਨਾਲ ਜੁੜੇ ਰਹੋ ਜੀ, ਮੈਂ ਦਿਖਾਣੀ ਆ ਤੁਹਾਨੂੰ ਉੱਥੇ ਜਾ ਕੇ ਉਹਨਾਂ ਦੀ ਸ਼ਾਪ ਕਿੱਥੇ ਆ, ਦੁਕਾਨ ਕਿੱਥੇ ਆ। ਮੈਨੂੰ ਦੁਕਾਨ ਦਾ ਨਹੀਂ ਪਤਾ, ਉਹ ਲੈਣ ਆ ਰਹੇ ਆਗੇ। ਤੁਸੀਂ ਬਲੌਗ ਨਾਲ ਜੁੜੇ ਰਹੋ ਜੀ। ਰਾਮਪੁਰੇ ਵਾਲੇ ਫੂਲ ਵਾਲੇ ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਠਿੰਡਾ ਵਾਲਿਓ, ਕੀ ਹਾਲ ਚਾਲ ਆ ਜੀ? ਮੈਂ ਔਰ Lucky ਆਏ ਆਂਗੇ ਬਠਿੰਡਾ। Lucky ਨੇ ਫੇਰ ਟੈਟੂ ਬਣਵਾਉਣਾ, ਫੇਰ ਟੈਟੂਆਂ ਨਾਲ ਭਰੀ ਜਾਂਦੇ ਆ, ਆਪਦੇ ਲੱਤ ਤੇ ਟੈਟੂ ਬਣਵਾਉਣਾ ਗਾ। ਅਸੀਂ ਆਏ ਆ K4 tattoo ਵਾਲਿਆਂ ਦੇ ਤੇ ਸਾਰੇ ਟੈਟੂਆਂ ਨਾਲ ਭਰੇ ਪਏ ਆ। ਕਹਿੰਦੇ ਹੁਣ ਲੱਤ ਤੇ ਇੱਕ ਟੈਟੂ ਹੋਰ ਬਣਵਾਉਣਾ ਗਾ। ਜੇ ਤੁਸੀਂ ਵੀ ਕਿਸੇ ਨੇ ਬਣਾਉਣਾ ਤਾਂ ਇੱਥੇ ਆ ਸਕਦੇ ਹੋ ਜੀ ਟੈਟੂ ਬਣਵਾਉਣਾ। ਹਾਂਜੀ Lucky, ਕੀ ਬਣਵਾ ਰਹੇ ਹੋ? ਆ ਦੇਖੋ ਜੀ, ਸੱਪ ਬਣਵਾ ਰਹੇ ਆ Lucky ਹੁਣ। ਸ਼ੇਰ ਵੀ ਬਣਾ ਲਿਆ, ਬਾਜ ਵੀ ਬਣਵਾ ਲਿਆ, ਭਗਤ ਸਿੰਘ ਵੀ, ਸਾਰਾ ਕੁਛ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਵਧੀਆ ਜੀ, ਵਧੀਆ।
ਹੋਰ ਜੀ, ਕੰਮਕਾਰ ਵਧੀਆ ਚੱਲਦੇ ਜੀ?
ਹਾਂਜੀ, ਮਿਹਰਬਾਨੀ ਹੈ।
ਹਾਂਜੀ।
ਬਾਈ ਦਾ ਕੰਮ ਦਿਖਾ ਦੇ।
ਹਾਂਜੀ।
ਤੁਹਾਡੇ ਵਰਗੇ ਭੈਣ ਭਰਾਵਾਂ ਦੀ ਮਿਹਰਬਾਨੀ।
ਹਾਂਜੀ ਹਾਂਜੀ ਜੀ। ਇਹ ਦੇਖੋ ਜੀ, ਵੀਰੇ ਦਾ ਕੰਮ ਬਹੁਤ ਵਧੀਆ ਹੈਗਾ ਤੇ Lucky ਵੀ ਅੱਜ ਅਸੀਂ ਇਹਨਾਂ ਕੋਲੇ ਆਏ ਆਂਗੇ ਸਪੈਸ਼ਲ। Lucky ਕਹਿੰਦੇ ਉੱਥੋਂ ਟੈਟੂ ਬਣਵਾ ਕੇ ਲਿਆਉਣਾ ਗਾ ਤੇ ਦੇਖਦੇ ਆਪਾਂ ਫਿਰ ਟੈਟੂ ਪੂਰਾ ਤਿਆਰ ਹੁੰਦਾ, Lucky ਦਾ ਕੰਮ ਦੇਖਦੇ ਆ, ਇਹਨਾਂ ਦਾ ਭਾਜੀ ਦਾ ਕੰਮ ਕਿਵੇਂ ਹੈਗਾ। ਤੁਸੀਂ ਬਲੌਗ ਦੇ ਨਾਲ ਜੁੜੇ ਰਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ, ਮੈਂ ਅੱਜ ਲੇਟ ਹੋ ਗਿਆ ਸੀ, ਬਠਿੰਡੇ ਟੈਟੂ ਬਣਵਾਉਣ ਆਇਆ ਸੀ। ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਤੇ ਮੈਂ ਅੱਜ ਜਿਨ੍ਹਾਂ ਦੇ ਘਰੇ ਰੁਕਿਆ, ਬਹੁਤ ਵਧੀਆ ਇਹਨਾਂ ਦਾ ਸੁਭਾਅ ਹੈ। ਕਿਰਨ ਦੀਦੀ ਨੇ। ਆਪਾਂ ਅੰਦਰ ਚੱਲਦੇ ਹਾਂ, ਦਲਜੀਤ ਕੇ ਵੀ ਬੈਠੇ ਨੇ, ਤੁਹਾਨੂੰ ਦਿਖਾਉਂਦੇ ਹਾਂ। ਸਾਰੇ ਅੰਦਰ ਪਰਿਵਾਰ ਬੈਠਾ ਹੋਇਆ ਹੈ।
ਤੇ ਦਲਜੀਤ ਵੀ ਬੈਠੇ ਆ, ਦੇਖੋ ਜੀ, ਸਾਰਾ ਪਰਿਵਾਰ ਬੈਠਾ ਹੋਇਆ, ਬਹੁਤ ਇੰਜੋਏ ਕਰ ਰਹੇ ਆ। ਦਲਜੀਤ।
ਹਾਂਜੀ ਹਾਂਜੀ, ਇਹ ਕਿਰਨਾ ਨੇ ਭੈਣ, ਤੇ ਮੈਂ ਪਹਿਲੀ ਵਾਰ ਮਿਲੀ ਇਹਨਾਂ ਨੂੰ। ਇਹਨਾਂ ਦੀ ਵੀ ਇੰਸਟਾ ਆਈਡੀ ਹੈਗੀ ਆ।
ਕਿਰਨ ਮਾਨ 786।
ਤੇ ਅਸੀਂ ਪਹਿਲੀ ਵਾਰ ਮਿਲੇ, ਇਹਨਾਂ ਦਾ ਬਹੁਤ ਵਧੀਆ ਸੁਭਾਅ। ਅਸੀਂ ਰਾਤ ਕੱਟਣੀ ਸੀਗੀ ਤੇ ਵਿਚਾਰੇ ਕਹਿੰਦੇ ਸਾਡੇ ਕੋਲੇ ਆ ਜਾਓ, ਤਾਂ ਕਰਕੇ
ਤੁਸੀਂ ਵੀ ਬੋਲੋ ਕੁਛ ਵੀ ਆਪਣੇ ਧਿਆਨ ਨਾਲ, ਚਲੋ।
ਇੱਥੇ ਅਸੀਂ ਇੱਥੇ ਰਾਤ ਕੱਟਾਂਗੇ ਹੁਣ ਬਠਿੰਡਾ ਦੇ ਵਿੱਚ। ਇਹਨਾਂ ਦਾ ਇੱਥੇ ਮੰਦਰ ਕੋਲੇ ਘਰ ਆ।
Model town.
ਹਾਂ, ਮਾਡਲ ਟਾਊਨ ਵੀ, ਮੰਦਰ ਕੋਲੇ ਘਰ ਹੈਗਾ। ਸਾਡੇ ਲਈ ਰੋਟੀ ਪਾਣੀ ਬਣਾ ਰਹੇ ਆ।
ਜੇ ਕੋਈ ਲੇਟ ਫੇਟ ਹੋ ਗਿਆ ਤਾਂ ਭਲਾ ਆ ਜਾਓ ਸਾਡੇ ਘਰੇ ਕੋਈ ਜੇ।
ਤੇ ਮੋਮੋਸ ਵਗੈਰਾ ਲੈ ਕੇ ਆਏ, ਖਾ ਰਹੇ ਆ ਅਸੀਂ।
ਰਸੋਈ 'ਚ ਬਣੀ ਜਾਂਦਾ।
ਰਸੋਈ 'ਚ ਖਾਣਾ ਬਣ ਰਿਹਾ ਜੀ। ਤੇ ਤੁਸੀਂ ਇਹਨਾਂ ਦੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਜੀ।
ਬਾਕੀ ਵਲੌਗ ਦੇ ਨਾਲ ਤੁਸੀਂ ਬਣੇ ਰਹੋ।
ਬਣੇ ਰਹੋ ਜੀ। ਕੱਲ ਵੀ ਅਸੀਂ ਇੱਥੇ ਹੀ ਆ, ਕੱਲ ਜਾਵਾਂਗੇ। ਬਠਿੰਡੇ ਆਏ ਆਂਗੇ ਗਗਨ ਕੇ ਘਰੇ ਤੇ ਇੰਨੀ ਸੋਹਣੀ ਕੋਠੀ ਆ, ਮੈਂ ਤਾਂ ਕਦੇ ਦੇਖੀ ਨਹੀਂ ਏਡੀ ਸੋਹਣੀ ਕੋਠੀ। ਮੇਰਾ ਤਾਂ ਨਿੱਕਾ ਜਿਹਾ ਘਰ ਆ, ਤੁਸੀਂ ਲੁਧਿਆਣੇ 'ਚ ਦੇਖੇ, ਮੈਂ ਤੁਹਾਨੂੰ ਦਿਖਾਉਣੀ ਆ, ਬੜੀ ਸੋਹਣੀ ਕੋਠੀ ਹੈਗੀ। ਤੇ ਇਹ ਸਭ ਤੋਂ ਪਹਿਲਾਂ ਦੇਖੋ ਮੰਦਰ, ਇੱਥੇ ਮੰਦਰ ਬਣਿਆ ਹੋਇਆ, ਸਾਰਾ ਸਮਾਨ ਰੱਖਿਆ ਹੋਇਆ ਹੈਗਾ। ਤੇ ਇਹ ਕਿਚਨ ਦਿਖਾਉਣੀ ਆ। ਗਗਨ, ਸਤਿ ਸ੍ਰੀ ਅਕਾਲ, ਕਿਵੇਂ ਹੋ? ਪਰੌਂਠੇ ਬਣਾ ਰਹੇ ਆ ਆਲੂਆਂ ਦੇ। ਆ ਦੇਖ ਕਿੰਨੀ ਸੋਹਣੀ ਰਸੋਈ ਆ, ਮੈਨੂੰ ਬਾਹਲਾ ਸੋਹਣਾ ਘਰ ਲੱਗਿਆ ਇਹਨਾਂ ਦਾ। ਇਹ lucky ਲੱਗੇ ਪਏ ਆ ਮੇਰੀ ਮੰਮੀ ਨਾਲ। ਤੇ ਇੱਕ ਇਹ ਬੈੱਡਰੂਮ ਆ। ਪਰਮਾਤਮਾ ਸਭ ਨੂੰ ਏਡੇ ਏਡੇ ਘਰ ਦੇਣ, ਇੱਕ ਮੈਨੂੰ ਛੱਡ ਕੇ ਨਿਕਾਲ ਦਿੱਤਾ ਗਾ। ਤੇ ਆਹ ਕੱਪੜੇ ਕੁੱਪੜੇ ਵਿਚਾਰਿਆਂ ਦੇ ਧੋਤੇ ਪਏ, ਕਹਿੰਦੇ ਮੋਟੇ ਕੱਪੜੇ ਸੰਭਾਲਦੇ ਆਂਗੇ। ਚਲੋ ਮੈਨੂੰ ਵੀ ਕਦੇ ਮਿਲ ਜੂਗਾ ਘਰ। ਆ ਦੇਖੋ ਕਾਟਨ ਦਾ ਸੂਟ ਪਾਇਆ ਮੈਂ, ਚੁੰਨੀ ਲਊਂਗੀ ਮੈਂ ਕਦੇ, ਐ ਨਾ ਕਦੇ ਚੁੰਨੀ ਨਹੀਂ ਲਈ ਹੋਈ। ਮੈਂ ਤਾਂ ਹਜੇ ਵੀਡੀਓ ਬਣਾਉਂਦੀ ਸੀ, ਮੈਂ ਕਿਹੜਾ ਵਿੱਚ ਆਉਣਾ ਸੀਗਾ। ਤੇ ਇਹ ਦੇਖੋ ਇੱਕ ਇਹ ਰੂਮ ਆ ਇਹਨਾਂ ਦਾ, ਇੰਨਾ ਸੋਹਣਾ ਘਰ ਆ ਦੇਖਿਓ। ਇੱਧਰ ਬਾਥਰੂਮ ਤਾਂ ਚਲੋ ਕੀ ਦਿਖਾਣੇ ਆ ਤੁਹਾਨੂੰ ਮੈਂ, ਬਾਥਰੂਮ ਨੇ ਉੱਧਰ ਤਾਂ। ਤੇ ਉੱਪਰ ਵੀ ਬੜਾ ਬਣਿਆ ਹੋਇਆ ਗਾ ਉੱਪਰ। ਇਹ ਦੇਖੋ ਇੱਕ ਇਹ ਕਮਰਾ ਬਣਿਆ ਹੋਇਆ। ਤੁਸੀਂ ਦੱਸਿਓ ਕਿੱਡਾ ਸੋਹਣਾ ਘਰ ਆ ਹਨਾ। ਇਹਨਾਂ ਦੀ ਇੰਸਟਾ ਆਈਡੀ ਵੀ ਹੈਗੀ, ਤੇ ਮੈਨੂੰ ਉਹ ਪਤਾ ਨਹੀਂ, ਸੌਰੀ, ਕੀ ਹੈ ਇੰਸਟਾ ਆਈਡੀ ਇਹਨਾਂ ਦੀ, ਪਰ ਮੈਂ ਪਹਿਲਾਂ ਵੀ ਇਹਨਾਂ ਨੂੰ ਤੀਆਂ 'ਚ ਮਿਲੀ ਸੀ, ਬੜਾ ਵਧੀਆ ਸੁਭਾਅ ਇਹਨਾਂ ਦਾ। ਤੇ ਫਿਰ ਸਾਨੂੰ ਇਹਨਾਂ ਨੇ ਸੁਬਾਹ ਬੁਲਾਇਆ, ਰਾਤ ਅਸੀਂ ਕਿਰਨ ਕੇ ਘਰੇ ਰੁਕੇ ਸੀ, ਹੁਣ ਅਸੀਂ ਇਹਨਾਂ ਦੇ ਗਗਨ ਕੇ ਘਰ ਆਏ ਆਂਗੇ। ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਸਤਿ ਸ੍ਰੀ ਅਕਾਲ ਜੀ ਇੰਸਟਾਗ੍ਰਾਮ ਵਾਲਿਓ, ਤੇ ਅੱਜ ਅਸੀਂ ਪਹੁੰਚੇ ਹਾਂ ਅੱਜ ਤੁਹਾਡੇ ਆਪਣੇ ਸ਼ਹਿਰ ਬਠਿੰਡਾ ਗਰਗ ਆਟੋ ਮੋਟਰਸ। ਇਹ ਸਾਡੀ ਭੈਣ ਗਗਨ, ਇਹਨਾਂ ਦੇ ਘਰੇ ਅਸੀਂ ਰਾਤ ਕੱਟੀ ਹੈ ਤੇ ਇਹਨਾਂ ਨੇ ਆਪਦੀ ਐਕਟਿਵਾ ਦੀ ਬਹੁਤ ਘੱਟ ਫਾਈਨੈਂਸ ਦੇ ਰੇਟ 'ਤੇ ਸ਼ੋਪ ਖੋਲ੍ਹੀ ਹੈ ਅਤੇ ਬਹੁਤ ਹੀ ਘੱਟ ਰੇਟ 'ਤੇ ਐਕਟਿਵਾ ਮਿਲੀ ਜਾਂਦੀ। ਤੁਸੀਂ ਬਾਜ਼ਾਰ ਦੇ ਵਿੱਚ, ਬਠਿੰਡੇ ਦੇ ਵਿੱਚ ਕਿਤੇ ਵੀ ਪਤਾ ਕਰ ਸਕਦੇ ਹੋ ਤਾਂ ਉਹਨਾਂ ਤੋਂ ਵੀ ਘੱਟ ਰੇਟ 'ਤੇ ਤੁਹਾਨੂੰ ਐਕਟਿਵਾ ਮਿਲੇਗੀ। ਕਿ ਜੇ ਸਾਡਾ ਕੋਈ ਨਾਮ ਲੈ ਕੇ ਆਊਗਾ ਤਾਂ ਉਹਨੂੰ ਡਿਸਕਾਊਂਟ ਦਿੱਤਾ ਜਾਊਗਾ ਵੱਧ ਤੋਂ ਵੱਧ। ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਵੈਰਾਈਟੀ ਇਹਨਾਂ ਦੀ ਬਹੁਤ ਵਧੀਆ ਵਾ। ਅਤੇ ਤੁਸੀਂ ਬਠਿੰਡੇ ਦੇ ਵਿੱਚ ਕਿਤੇ ਵੀ ਰੇਟ ਦਾ ਪਤਾ ਕਰਕੇ ਤੁਸੀਂ ਇਹਨਾਂ ਕੋਲ ਆ ਕੇ ਪਤਾ ਕਰ ਸਕਦੇ ਹੋ। ਬਠਿੰਡੇ ਦੇ ਵਿੱਚ ਪੂਰੇ ਦੇ ਵਿੱਚ ਸਭ ਤੋਂ ਘੱਟ ਰੇਟਾਂ 'ਤੇ ਇਹਨਾਂ ਕੋਲ ਹੀ ਮਿਲਦੀ ਹੈ। ਅਤੇ ਤੁਸੀਂ ਸਾਡਾ ਨਾਮ ਲੈ ਕੇ ਆਓਗੇ ਤਾਂ ਤੁਹਾਨੂੰ ਡਿਸਕਾਊਂਟ ਮਿਲੂਗਾ। Lucky ਦਲਜੀਤ ਆਏ ਤੁਸੀਂ ਭਰ ਕੇ। ਬਠਿੰਡੇ ਵਾਲਿਓ, ਤੁਸੀਂ ਐਕਟਿਵਾ ਲੈਣੀ ਹੈ ਤਾਂ ਪਲੀਜ਼ ਇਹਨਾਂ ਤੋਂ ਜ਼ਰੂਰ ਐਕਟਿਵਾ ਲਓ ਅਤੇ ਪਤਾ ਕਰਕੇ ਪੂਰੇ ਬਠਿੰਡੇ ਦੇ ਵਿੱਚ ਤੁਹਾਨੂੰ ਜਮਾਂ ਘੱਟ ਰੇਟ 'ਤੇ ਇੱਥੇ ਐਕਟਿਵਾ ਮਿਲੇਗੀ। ਫਾਈਨੈਂਸ ਵੀ ਹੋ ਜਾਏਗਾ ਜੇ ਕਿਸੇ ਨੇ ਕਰਨਾ ਤਾਂ। ਤੁਸੀਂ ਚੈੱਕ ਕਰ ਸਕਦੇ ਹੋ ਵੈਰਾਈਟੀ, ਬਹੁਤ ਵੈਰਾਈਟੀ ਵਧੀਆ ਇਹਨਾਂ ਕੋਲ। ਅਸੀਂ ਤਾਂ ਅੱਜ ਆਪ ਸਾਡਾ ਦਿਲ ਕਰੀ ਜਾਂਦਾ ਐਕਟਿਵਾ ਲੈ ਕੇ ਜਾਣ ਦਾ, ਅਤੇ ਅਸੀਂ ਵੀ ਸ਼ਾਇਦ ਐਕਟਿਵਾ ਅਸੀਂ ਸੇਲ ਕਰ ਸੀ ਇਹਨਾਂ ਤੋਂ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਰੇਟ ਦੀ ਬਹੁਤ ਡਿਸਕਾਊਂਟ ਦਿੱਤਾ ਇਹਨਾਂ ਨੇ, ਭਰਾ ਨੇ ਸਾਡਾ, ਹੈ ਨਾ। ਅਤੇ ਜੇ ਸਾਡਾ ਨਾਮ ਲੈ ਕੇ ਕੋਈ ਆਊਗਾ ਤਾਂ ਇਹਨਾਂ ਹੋਰ ਵੀ ਜ਼ਿਆਦਾ ਡਿਸਕਾਊਂਟ ਦੇਣਗੇ। ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਬਠਿੰਡੇ ਵਾਲਿਓ, ਗਰਗ ਆਟੋਮੋਬਾਈਲਸ। ਬਜਾਜ ਫਾਈਨੈਂਸ 'ਤੇ ਸਿਰਫ ਸਿਰਫ 1 ਰੁਪਏ ਦੇ ਵਿੱਚ ਸਕੂਟਰੀ ਘਰ ਲੈ ਕੇ ਜਾਓ। 1 ਰੁਪਈਆ ਦਿਓ ਤਾਂ ਸਕੂਟਰੀ ਆਪਦੀ ਘਰੇ ਲੈ ਕੇ ਜਾਓ ਅਤੇ ਸਾਡਾ ਨਾਮ ਲੈ ਕੇ ਡਿਸਕਾਊਂਟ ਵੀ ਕਰੋ। ਆਫਰ ਚੱਲਦਾ ਪਿਆ ਅਤੇ ਜਲਦੀ ਜਲਦੀ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ ਸ਼ਹਿਰ ਬਠਿੰਡੇ ਵਾਲੇ। ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਅਸੀਂ ਪਹੁੰਚੇ ਹੋਏ ਹਾਂ ਬਠਿੰਡਾ ਤੇ ਅੱਜ ਥੋੜਾ ਅੱਧਾ ਟੈਟੂ ਰਹਿ ਗਿਆ ਸੀ ਮੇਰੇ ਕੋਲ। ਅੱਜ ਫੇਰ ਪਹੁੰਚ ਗਏ 4KU tattoo 'ਚ ਬਠਿੰਡਾ। ਤੇ ਕੰਮ ਬਹੁਤ ਤੁਸੀਂ ਕੱਲ ਚੈੱਕ ਕਰ ਹੀ ਲਿਆ ਸੀ, ਦਿਖਾਇਆ ਸੀ ਵਲੌਗ ਦੇ ਵਿੱਚ, ਬਹੁਤ ਵਧੀਆ ਵੀਰੇ ਦਾ ਕੰਮ ਹੈ। ਅੱਜ ਹੋਰ ਵੀ ਵੀਰੇ ਕੋਲ ਕਸਟਮਰ ਲੈ ਕੇ ਆਏ ਆ, ਅੰਦਰ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਵਲੌਗ ਦੇ ਨਾਲ ਤੁਸੀਂ ਬਣੇ ਰਹੋ। ਵੀਰੇ ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਬਸ ਮਿਹਰਬਾਨੀ ਤੁਹਾਡੀ ਬਾਈ।
ਅੱਜ ਫਿਰ ਰੌਣਕਾਂ ਹੀ ਲੱਗੀਆਂ ਹੋਈਆਂ ਨੇ ਹੈ ਦੁਕਾਨ, ਆਫਰ ਵੀ ਲੱਗੇ ਹੋਏ ਨੇ ਜੀ, ਸਾਰੇ ਆਏ ਹੋਏ ਨੇ।
ਰੌਣਕਾਂ ਫਿਰ ਆਫਰ ਵੀ ਲੱਗੇ ਹੋਏ ਆ ਜੀ।
ਆ ਦੇਖੋ ਜੀ, ਇੰਸਟਾਗ੍ਰਾਮ ਵਾਲੇ ਬੈਠੇ ਇੱਧਰ, ਸਾਰੇ ਇੰਸਟਾਗ੍ਰਾਮ ਵਾਲੇ ਬੈਠੇ ਆ।
ਕਹਿੰਦੇ ਅਸੀਂ ਵੀ ਟੈਟੂ ਬਣਵਾਉਣਾ ਬਾਈ ਕੋਲ ਤੇ ਸਾਰੇ।
ਗਗਨ ਜੀ, ਗਗਨ, ਆਈਡੀ ਦੱਸੋ ਆਪਣੀ।
ਗਗਨਦੀਪ ਕੌਰ PB03।
ਹਾਂਜੀ, ਉਹ ਸਾਡੀ ਭੈਣ ਕਿਰਨਾ ਵੀ ਆਈ ਹੋਈ ਹੈ, ਸਾਰੇ ਗੁਰੀ ਕੇ ਆਏ ਹੋਏ ਨੇ। ਕਹਿੰਦੇ ਬਾਈ ਦਾ ਟੈਟੂ ਬਹੁਤ ਵਧੀਆ, ਅੱਜ ਟੈਟੂ ਫਿਰ ਬਣਵਾਉਣਾ, ਬਾਈ ਦਾ ਕੰਮ ਬਹੁਤ ਵਧੀਆ। ਤੇ ਬਾਕੀ ਵੀਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਆਪਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹਨੇ ਜਿਹਨੇ ਟੈਟੂ ਬਣਾਉਣੇ ਸਸਤੇ ਰੇਟਾਂ 'ਚ, ਵਿਸਾਖੀ ਤੋਂ ਪਹਿਲਾਂ ਆਪਣੇ ਕੋਲ ਵਿਜ਼ਿਟ ਕਰ ਲਿਓ। K4U tattoo, Ajit road, Bathinda. ਤੇ ਬਸ ਆਫਰਾਂ ਦੇ ਵਿੱਚ ਹੀ ਵਿਜ਼ਿਟ ਕਰਿਓ, ਕਿਉਂਕਿ ਅੱਧ ਤੋਂ ਵੀ ਵੱਧ ਦਾ ਫਰਕ ਹੈ ਰੇਟਾਂ ਦਾ।
ਲਓ ਜੀ, ਅੱਧ ਤੋਂ ਵੱਧ ਫਰਕ ਹੈ। ਜਿਹੜਾ ਸਾਡਾ ਨਾਮ ਲੈ ਕੇ ਆਏਗਾ
ਹਾਂਜੀ ਹਾਂਜੀ,
ਇਹਨਾਂ ਦੀ ਕਿਰਨਾ ਉਹਨਾਂ ਦੀ ਆਈਡੀ ਤੇ
ਉਹਨੂੰ ਹੋਰ ਵੀ ਡਿਸਕਾਊਂਟ ਦਿੱਤਾ।
ਉਹਨੂੰ ਕੋਈ ਨਾ ਕਰਦੇ
ਉਹਨਾਂ ਦੀ ਆਈਡੀ।
ਦੱਸੋ।
ਹਾਂਜੀ ਹਾਂਜੀ, ਦੀਦੀ ਤੁਸੀਂ ਵੀ ਦੱਸ ਦਿਓ ਆਪਣੀ ਆਈਡੀ।
ਕਿਰਨ ਮਾਨ 786।
ਕਿਰਨ ਮਾਨਸਾ 786 ਫੋਲੋ ਕਰੋ ਜੀ। ਤੁਸੀਂ ਵੀ ਦੱਸ ਦਿਓ ਜੀ ਆਪਦੀ ਆਈਡੀ।
83786।
ਹਾਂਜੀ ਗੁਰੀ ਭਾਜੀ।
ਐਂਡਲੈਸ ਗੁਰੀ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂ, ਸਾਰੇ ਜਾਣਦੇ ਨੇ ਜੀ। ਤੇ ਸਾਰੇ ਪਲੀਜ਼ ਇਹਨਾਂ ਨੂੰ ਫੋਲੋ ਕਰੋ ਤੇ ਕਮੈਂਟ ਕਰੋ ਸੋਹਣੇ ਸੋਹਣੇ। ਸ਼ਹਿਰ ਬਠਿੰਡੇ ਅਸੀਂ ਰੁਕ ਗਏ ਸੀ ਅੱਜ ਫਿਰ, ਤੇ ਸਾਡੇ ਭੈਣ ਗਗਨ ਤੇ ਵੀਰ ਅਸ਼ੋਕ ਗਰਗ ਐਕਟਿਵਾ ਦਾ, ਜਿਨ੍ਹਾਂ ਦਾ ਆਪਾਂ ਸ਼ੋਰੂਮ ਦੀ ਵੀਡੀਓ ਪਾਈ ਸੀ, ਉਹਨਾਂ ਦੇ ਬਹੁਤ ਪ੍ਰੇਮ ਪਿਆਰ ਸੀ ਤੇ ਬੱਚੇ ਕਹਿੰਦੇ ਅੱਜ ਜਾਣ ਨਹੀਂ ਦੇਣਾ ਤੁਹਾਨੂੰ, ਤੇ ਅਸੀਂ ਬਾਹਰ ਇੱਥੇ ਕਿਤੇ ਘੁੰਮਣ ਆਏ ਸੀ। ਬਹੁਤ ਸੋਹਣੀ ਜਗ੍ਹਾ ਮੈਂ ਤੁਹਾਨੂੰ ਦਿਖਾਨਾ, ਦੇਖੋ ਕਿੰਨੀ ਸੋਹਣੀ ਜਗ੍ਹਾ ਤੇ ਫੋਟੋ ਖਿੱਚਣ ਨੂੰ ਬਣੀ ਹੋਈ ਹੈ। ਤੇ ਦਲਜੀਤ ਵੀ ਵਿੱਚ ਵੀਡੀਓ ਵੂਡੀਓ ਸ਼ੂਟ ਕਰਨ ਆਏ ਹੋਏ ਆ ਅਸੀਂ ਇੱਧਰ ਬਾਹਰ। ਤੁਸੀਂ ਲੋਕੇਸ਼ਨ ਚੈੱਕ ਕਰਦੇ ਹੋ ਸ਼ਹਿਰ ਬਠਿੰਡੇ ਦੀ। ਦੇਖੋ ਸ਼ਾਮ ਦਾ ਟਾਈਮ ਹੈ, ਮੀਂਹ ਵਾਲਾ ਮੌਸਮ ਬਣਿਆ ਹੋਇਆ, ਇੰਨਾ ਕੁ ਸੋਹਣਾ ਮੌਸਮ ਬਣਿਆ ਹੋਇਆ ਨਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ, ਚੰਡੀਗੜ੍ਹ ਸ਼ਹਿਰ ਤੋਂ ਵੀ ਮਤਲਬ ਕਿ ਉਹੀ ਲਾ ਲਓ ਕਿੱਦਾਂ ਜਿੱਦਾਂ ਆਪਾਂ ਬਾਹਰਲੇ ਦੇਸ਼ ਅਮਰੀਕਾ ਇੰਗਲੈਂਡ ਦੇ ਵਿੱਚ ਆ ਗਏ ਹਾਂ। ਤੇ ਦੇਖੋ ਤੁਸੀਂ ਹਨਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤੇ ਸਾਰੇ ਇੱਥੇ ਕਾਫੀ ਲੋਕ ਵੀਡੀਓ ਸ਼ੂਟ ਕਰਨ ਆਉਂਦੇ ਨੇ। ਇਸ ਕੁਝ ਤਿਆਰ ਹੋ ਰਿਹਾ ਤੇ ਬਾਕੀ ਤੁਸੀਂ ਵਲੌਗ ਦੇ ਨਾਲ ਜ਼ਰੂਰ ਬਣੇ ਰਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ, ਸੋਹਣੇ ਸੋਹਣੇ ਕਮੈਂਟ ਕਰੋ। ਅਸੀਂ ਤੁਹਾਡੇ ਸਿਰ ਤੇ ਇੱਥੇ ਤੱਕ ਪਹੁੰਚੇ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਲੌਗ ਦੇ ਨਾਲ ਬਣੇ ਰਹੋ। ਹਜੇ ਤੁਹਾਨੂੰ ਬਹੁਤ ਕੁਝ ਦਿਖਾਣਾ ਹੈ ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਮਿਲਦੇ ਹਾਂ ਜੀ ਵਲੌਗ ਦੇ ਨਾਲ, ਅਗਲੀ ਚੀਜ਼ ਤੁਹਾਨੂੰ ਅਪਡੇਟ ਦਿਖਾਉਂਦੇ ਹਾਂ ਨਵੀਂ ਬਠਿੰਡੇ ਸ਼ਹਿਰ ਦੀ।
I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਸਾਡੇ ਘਰੇ ਆਏ ਆ ਜੀ, ਆਪਣੀ ਭੈਣ ਜੀ ਆਈ ਹੈ ਜੀ ਵੱਡੀ ਜੀ। ਇੱਧਰ ਆ ਜੀਜਾ ਜੀ ਖੜੇ ਆ। ਆ ਮੇਰੀ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ।
ਹਾਂ, ਵਧੀਆ ਵਧੀਆ ਵਧੀਆ।
ਆ ਮੇਰੇ ਚਾਹ ਪੀ ਲਓ ਜੀ।
ਹਾਂ, ਪੀ ਲੈਂਦੇ ਆ ਜੀ, ਪਹਿਲਾਂ ਥੋੜੀ ਪੀ ਲਿਆ।
ਹਾਏ ਲੱਲੂ ਰਾਮ। ਓ ਭਾਈ ਮੁੱਦੀ ਨਾ ਪੈਰ ਮੁੱਦੀ ਨਾ ਮੁਈ।
ਹਾਂਜੀ, ਅਸੀਂ ਬਠਿੰਡੇ ਆਏ ਹੋਏ ਹੈਗੇ ਗਗਨ ਭੈਣ ਦੇ ਘਰੇ ਤੇ ਅਸੀਂ ਚੱਲੇ ਆ ਵਾਪਸ ਲੁਧਿਆਣਾ। ਤੇ ਬਹੁਤ ਵਧੀਆ ਪਰਿਵਾਰ ਆ, ਬਹੁਤ ਜ਼ਿਆਦਾ ਵਧੀਆ, ਆਪਣਿਆਂ ਨਾਲੋਂ ਜ਼ਿਆਦਾ ਮੇਰੀ ਭੈਣ ਇਹ ਹੈਗੀ। ਤੇ ਇਹਨਾਂ ਦੀ ਮੈਂ ਨੀਚੇ ਆਈਡੀ ਮੈਂਸ਼ਨ ਕਰਾਂਗੀ, ਤੁਸੀਂ ਇਹਨਾਂ ਦੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਸਾਡਾ ਬਲੌਗ ਕਿਵੇਂ ਲੱਗਿਆ ਕਮੈਂਟ ਲਾਈਕ ਕਰਕੇ ਦੱਸਿਓ। ਲਾਈਕ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਸਾਡਾ ਬਲੌਗ ਕਿਵੇਂ ਲੱਗਿਆ ਤੁਸੀਂ ਦੱਸਿਓ ਜੀ। ਬਾਏ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।